ਅੱਜ ਦਾ ਜਿਹੜਾ ਪ੍ਰੋਗਰਾਮ ਸੀ ਉਹਦੇ ਬਾਰੇ।
ਹਾਂਜੀ, ਅੱਜ ਜਿਹੜਾ ਖਾਸ ਤੌਰ ਤੇ ਨਸ਼ਾ ਮੁਕਤੀ ਜਿਹੜਾ ਪੰਜਾਬ ਦਾ ਬਹੁਤ ਹੀ ਗੰਭੀਰ ਮੁੱਦਾ ਰਿਹਾ, ਕਈਆਂ ਸਾਲਾਂ ਤੋਂ ਰਿਹਾ ਗੰਭੀਰ ਮੁੱਦਾ ਇਹ। ਮੇਰਾ ਖਿਆਲ ਹੈ, ਮੈਂ ਜੇ ਕਹਾਂ ਤੇ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਪਿਛਲੇ ਲੰਬੇ ਸਮੇਂ ਤੋਂ ਨਸ਼ੇ ਨੇ ਕੀਤਾ ਔਰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਨੇ ਇਸ ਮੁੱਦੇ ਨੂੰ ਦੂਰ ਕਰਨ ਦਾ ਜੋ ਬੀੜਾ ਚੁੱਕਿਆ, ਉਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਸ਼ਾਬਾਸ਼ ਵੀ ਆ, ਪ੍ਰਾਪਤੀ ਵੀ ਆ ਔਰ ਸਮਾਜ ਵਿੱਚ ਵਸਦੇ ਲੋਕਾਂ ਦੇ ਸਾਰਿਆਂ ਦੀ ਆਤਮਿਕ ਜਿਹੜੀ ਤਸੱਲੀ ਆ, ਉਹਦੇ 'ਚ ਵੀ ਬਹੁਤ ਵੱਡਾ ਰੋਲ ਨਿਭਾ ਰਿਹਾ। ਜਿਹਦੇ ਸਬੰਧ 'ਚ ਅੱਜ ਮਾਨਯੋਗ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਖਾਸ ਤੌਰ ਤੇ ਅੱਜ ਇਸ ਸਥਾਨ ਤੇ ਆਏ, ਜਿਨ੍ਹਾਂ ਨੇ ਆਪਣੇ ਸੰਬੋਧਨ 'ਚ ਦੱਸਿਆ ਕਿ ਜਿੱਥੇ ਸਰਕਾਰ, ਪ੍ਰਸ਼ਾਸਨ ਆਪਣੇ ਤੌਰ ਤੇ ਨਸ਼ੇ ਮੁਕਤ ਪੰਜਾਬ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ, ਉੱਥੇ ਇਹਨੂੰ ਸਮਾਜਿਕ ਚੇਤਨਾ ਦੇ ਤੌਰ ਤੇ ਵੀ ਹਰ ਇੱਕ ਵਿਅਕਤੀ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਜਾਵੇ। ਹਰ ਇੱਕ ਪਿੰਡ ਪਿੰਡ ਦੇ ਵਿੱਚ ਜਿਹੜੀ ਚੇਤਨਾ ਲਹਿਰ ਆ ਨਸ਼ੇ ਦੇ ਵਿਰੋਧ 'ਚ, ਉਹਨੂੰ ਚਲਾਇਆ ਜਾਵੇ। ਔਰ ਜਿਹੜਾ ਲਗਭਗ ਪਲਾਨ ਬਣਿਆ, ਬਾਕੀ ਭਗਤ ਜੀ ਤੁਹਾਨੂੰ ਹੋਰ ਡਿਟੇਲ 'ਚ ਦੱਸਣਗੇ ਕਿ ਜਿਹੜਾ ਇਹ ਓਵਰਆਲ ਸਾਡਾ ਜਿਹੜਾ ਮਤਲਬ ਪਲਾਨ ਆ, ਪੰਜਾਬ ਦੇ ਵਿੱਚ ਲਗਭਗ 13,000 ਦੇ ਕਰੀਬ, 13,000 ਕੁਛ ਪਿੰਡ ਹੈਗੇ ਆ ਔਰ ਬਾਕੀ ਵਾਰਡਸ ਆ, ਟੋਟਲ 15,000 ਦੀ ਗਿਣਤੀ ਬਣਦੀ ਆ। ਤੇ 15 ਦੇ 15,000 ਥਾਵਾਂ ਤੇ ਲਗਭਗ 350 ਦੇ ਕਰੀਬ ਰੋਜ਼ ਸਭਾਵਾਂ ਹੋਣਗੀਆਂ, ਮਾਰਚਿਸ ਹੋਣਗੇ, ਲੋਕਾਂ ਨਾਲ ਵਨ ਟੂ ਵਨ ਹੋਏਗਾ। ਔਰ ਵੱਡੀ ਪ੍ਰਾਪਤੀ ਰਹੀ ਆ ਕਿ ਜਿਸ ਮੁੱਦੇ ਨੂੰ ਅੱਜ ਤੱਕ ਕਦੇ ਕਿਸੇ ਪਾਰਟੀ ਨੇ ਹੱਥ ਨਹੀਂ ਪਾਇਆ, ਕਿਉਂਕਿ ਆਮ ਤੌਰ ਤੇ ਪੋਲੀਟੀਕਲ ਪਾਰਟੀਆਂ ਦੇ ਅੰਦਰ ਬਹੁਤ ਫੀਅਰ ਚੱਲਦੇ ਹੁੰਦੇ ਆ ਕਿ ਸਮਾਜ, ਲੋਕ, ਵੋਟ ਸਾਨੂੰ ਕਿਸ ਤਰ੍ਹਾਂ ਰਿਐਕਟ ਕਰਨਗੇ, ਕਿਸ ਤਰ੍ਹਾਂ ਸਾਡਾ ਸਾਥ ਦੇਣਗੇ, ਸਾਡਾ ਕੋਈ ਨੁਕਸਾਨ ਤਾਂ ਨਹੀਂ ਹੋ ਰਿਹਾ। ਹਰ ਇੱਕ ਪਾਰਟੀਆਂ ਸਿਆਸੀ ਤੌਰ ਤੇ, ਪਰ ਆਮ ਆਦਮੀ ਪਾਰਟੀ ਪਹਿਲੀ ਐਸੀ ਪਾਰਟੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਐਸੀ ਸਰਕਾਰ ਆ ਭਾਰਤ ਦੀ, ਜਿਹੜੀ ਬਿਨਾਂ ਕਿਸੇ ਸਿਆਸੀ ਲਾਲਚ ਤੋਂ, ਬਿਨਾਂ ਕਿਸੇ ਸਿਆਸੀ ਨੁਕਸਾਨ ਤੋਂ, ਬਹੁਤ ਜੁਰਤ ਨਾਲ, ਇਮਾਨਦਾਰੀ ਨਾਲ, ਚੰਗੀ ਨੀਤੀ ਨਾਲ ਔਰ ਚੰਗੀ ਨੀਅਤ ਨਾਲ ਇਸ ਗੱਲ ਨੂੰ ਮੰਨਦਿਆਂ ਹੋਇਆਂ ਕਿ ਜਿਹੜਾ ਵੀ ਕਿਸੇ ਦਾ ਪੁੱਤ ਨਸ਼ੇ 'ਚ ਜਾਂਦਾ ਆ, ਉਹ ਸਾਡੇ ਵਿੱਚੋਂ ਹੀ ਕਿਸੇ ਦਾ ਪੁੱਤ ਆ, ਕਿਉਂਕਿ ਜਿਹੜੇ ਬੱਚੇ ਹੁੰਦੇ ਆ, ਉਹ ਸਾਰੀ ਸਮੁੱਚੇ ਸਮਾਜ ਦੇ ਸਾਂਝੇ ਹੋ ਜਾਂਦੇ ਆ। ਮੇਰੇ ਬੱਚੇ ਸਾਰੇ ਸਮਾਜ ਦੇ ਆ ਤੇ ਸਾਰੇ ਸਮਾਜ ਦੇ ਬੱਚੇ ਮੇਰੇ ਆਪਣੇ ਆ। ਤੋ ਇਸ ਲਿਹਾਜ਼ ਨਾਲ ਅਸੀਂ ਜਨ ਜਨ ਦੇ ਵਿੱਚ ਇਹ ਚੀਜ਼ ਫੈਲਾਉਣਾ ਚਾਹੁੰਦੇ ਆ ਕਿ ਸਾਰੇ ਉੱਠੋ, ਉੱਠ ਕੇ ਆਮ ਆਦਮੀ ਪਾਰਟੀ ਦਾ, ਪੰਜਾਬ ਸਰਕਾਰ ਦਾ ਸਾਥ ਦਿਓ। ਤਾਂ ਮੈਂ ਅੱਗੇ ਭਗਤ ਜੀ ਨੂੰ, ਜਿਹੜੇ ਸਾਡੇ ਕੈਬਨਿਟ ਮਿਨਿਸਟਰ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਤੁਹਾਡੇ ਨਾਲ ਹੋਰ ਵਿਚਾਰ ਲੈ ਕੇ ਮੁਖਾਤਿਬ ਹੋਣ।
ਸਾਥੀਓ, ਨਮਸਕਾਰ।
ਸਭ ਤੋਂ ਪਹਿਲੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਨਾ। ਤੁਸੀਂ ਮੇਰੇ ਵੀਰ ਬਹੁਤ ਹੀ ਗਰਮੀ ਦੇ ਵਿੱਚ ਵੀ ਸਾਡੇ ਨਾਲ ਇੱਥੇ ਆਏ ਹੋ। ਸਾਥੀਓ, ਜੋ ਯੁੱਧ ਨਸ਼ਿਆਂ ਵਿਰੁੱਧ ਦੀ ਪੰਜਾਬ ਦੇ ਵਿੱਚ ਸਾਡੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੀ ਰਹਿਨੁਮਾਈ ਹੇਠ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਜੋ ਪਹਿਲੀ ਵਾਰੀ ਹੋਇਆ ਹੈ ਪੰਜਾਬ ਦੇ ਇਤਿਹਾਸ ਵਿੱਚ ਕਿ ਕਿਸੇ ਸਰਕਾਰ ਨੇ ਇਤਨਾ ਇੰਟਰਸਟ ਲੈ ਕੇ ਸੀਰੀਅਸਨੈਸ ਸ਼ੋਅ ਕੀਤੀ ਹੋਵੇ ਕਿ ਉਹਨਾਂ ਨੇ ਤਹੱਈਆ ਕੀਤਾ ਹੈ ਕਿ ਪੰਜਾਬ 'ਚ ਨਸ਼ਾ ਅਸੀਂ ਖਤਮ ਕਰਨਾ ਹੈ। ਸਾਥੀਓ, ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੁਨੀਆ ਦੇ ਵਿੱਚ ਔਰ ਦੇਸ਼ ਦੇ ਵਿੱਚ ਸਭ ਤੋਂ ਅੱਵਲ ਨੰਬਰ ਦੇ ਉੱਪਰ ਅਮੀਰੀ 'ਚ ਸਟੇਟ ਜਿਹੜਾ ਹੈਗਾ ਹੈ, ਸਾਡਾ Punjab was richest state in the India country 'ਚ ਕੋਈ ਇਹਦੇ ਤੇ ਜਿੰਨਾ ਕੋਈ ਵਧੀਆ ਪ੍ਰਦੇਸ਼ ਨਹੀਂ ਸੀ ਹੈਗਾ। ਪਰ ਸਾਥੀਓ, ਹੌਲੀ ਹੌਲੀ ਪਹਿਲੀਆਂ ਸਰਕਾਰਾਂ ਦੀ ਨਲਾਇਕੀ ਦੇ ਕਾਰਨ, ਪਹਿਲੀਆਂ ਸਰਕਾਰਾਂ ਦੇ ਮਾੜੇ ਕੰਮਾਂ ਦੇ ਕਰਕੇ ਸਾਡਾ ਪੰਜਾਬ ਆਸਤਾ ਆਸਤਾ ਥੱਲੇ ਡਿੱਗਦਾ ਗਿਆ। ਅੱਜ ਦੇਖੋ ਸਾਥੀਓ, ਸਾਨੂੰ ਦੇਖਣ ਨੂੰ ਮਿਲਦਾ ਹੈ ਕਿ ਪੰਜਾਬ ਸਾਨੂੰ ਯੂਥ ਨਜ਼ਰ ਨਹੀਂ ਆਉਂਦਾ। ਅਗਰ ਨਜ਼ਰ ਆਉਂਦਾ ਹੈ ਤੇ ਉਹ ਨਸ਼ੇ ਦਾ ਆਦੀ ਆਉਂਦਾ ਹੈ। ਔਰ ਮਾਂ-ਬਾਪ ਜੋ ਹੈ ਬੜਾ ਹੀ ਦੁਖੀ, ਜਿਸ ਵੇਲੇ ਮਾਂ-ਬਾਪ ਨੂੰ ਬੱਚਿਆਂ ਦੀ ਲੋੜ ਹੁੰਦੀ ਹੈ ਜਵਾਨੀ ਦੇ ਵਿੱਚ, ਉਹ ਬੱਚੇ ਜਵਾਨ ਹੋ ਕੇ ਦੁਨੀਆ ਤੋਂ ਰੁਖਸਤ ਹੋ ਰਹੇ ਨੇ। ਸੋ ਇਹ ਪੀੜਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪਹਿਚਾਨੀ, ਮਹਿਸੂਸ ਕੀਤਾ ਔਰ ਉਹਨਾਂ ਨੇ ਪੰਜਾਬ 'ਚੋਂ ਨਸ਼ਾ ਖਤਮ ਕਰਨ ਵਾਸਤੇ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚਲਾਈ। ਸਾਥੀਓ, ਅੱਜ ਮੈਂ ਕਹਿ ਸਕਦਾ ਕਿ ਪੰਜਾਬ ਦਾ ਇਤਿਹਾਸਕ ਦਿਨ ਹੈ, ਜਿਸ ਦਿਨ ਅੱਜ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਸਾਡੇ ਪੰਜਾਬ ਦੇ ਪ੍ਰਭਾਰੀ ਮੇਰੇ ਵੀਰ ਮਨੀਸ਼ ਸਿਸੋਦੀਆ ਜੀ, ਉਹਦੇ ਨਾਲ ਸਾਡੇ ਮੇਰੇ ਬਹੁਤ ਸਤਿਕਾਰਯੋਗ ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਸ਼੍ਰੀ ਬਾਲੀ ਜੀ, ਉਹਨਾਂ ਨੇ ਵੀ ਅੱਜ ਇੱਥੇ ਆ ਕੇ ਜੋ ਤੁਹਾਨੂੰ ਦੱਸਿਆ ਹੈ, ਅੱਜ ਮੇਰੇ ਵੀਰੋ, ਹਰ ਇਨਸਾਨ ਨੂੰ ਇਸ ਗੱਲ ਤੇ ਸੋਚਣ ਦੀ ਲੋੜ ਹੈ, ਹਰ ਇਨਸਾਨ ਨੂੰ ਆਪਣੇ ਪੰਜਾਬ ਪ੍ਰਤੀ ਚਿੰਤਾ ਕਰਨ ਦੀ ਲੋੜ ਹੈ ਕਿ ਅੱਜ ਸਾਨੂੰ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ, ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਪਹਿਲੇ ਵਾਂਗ ਰੰਗਲਾ ਪੰਜਾਬ ਬਣੇ, ਤੇ ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਹੈ ਅਗਰ ਪੰਜਾਬ 'ਚੋਂ ਬੁਰਾਈ ਖਤਮ ਹੋਏਗੀ। ਔਰ ਸਭ ਤੋਂ ਜ਼ਿਆਦਾ ਜੋ ਬੁਰਾਈ ਹੈ ਇਸ ਸਮੇਂ ਪੰਜਾਬ ਦੇ ਵਿੱਚ, ਉਹ ਨਸ਼ੇ ਦਾ ਕੋਹੜ ਹੈ। ਨਸ਼ੇ ਬੱਚੇ ਲੱਗਣ ਦੇ ਨਾਲ ਸਾਡਾ ਜੋ ਜਵਾਨੀ ਹੈ, ਉਹ ਬਿਖਰ ਰਹੀ ਹੈ। ਸੋ ਮੈਂ ਚਾਹਾਂਗਾ ਕਿ ਜੋ ਇਹ ਨਸ਼ੇ ਦੇ ਵਿਰੁੱਧ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ, ਜਿੱਦਾਂ ਅੱਜ ਆਗਾਜ਼ ਹੋਇਆ ਹੈ, ਅਸੀਂ ਅੱਜ ਨਸ਼ਾ ਮੁਕਤ ਯਾਤਰਾ ਦੀ ਸ਼ੁਰੂਆਤ ਕੀਤੀ ਹੈ। ਅੱਜ ਦੇ ਬਾਅਦ ਅਸੀਂ ਸਾਰੇ ਪਿੰਡਾਂ ਵਿੱਚ ਜਾ ਕੇ, ਪਿੰਡਾਂ 'ਚ ਵੀ ਜਾਵਾਂਗੇ, ਉਹਦੇ ਨਾਲ ਜੋ ਹੈ ਵਾਰਡਾਂ ਦੇ ਵਿੱਚ ਜਾ ਜਾ ਕੇ ਅਸੀਂ ਸਾਰੀ ਜਗ੍ਹਾ ਆਪਣੇ ਲੋਕਾਂ ਨਾਲ ਜੋੜ ਕੇ ਇਸ ਮੁਹਿੰਮ ਦਾ ਆਗਾਜ਼ ਕਰਾਂਗੇ ਔਰ ਬਹੁਤ ਜਲਦੀ ਇਹ ਜੋ ਸਾਡੀ ਨਸ਼ਾ ਮੁਕਤੀ ਯਾਤਰਾ ਹੈ, ਇੱਕ ਜਨ ਅੰਦੋਲਨ ਬਣਨ ਜਾ ਰਿਹਾ ਹੈ।
ਕਿਹਾ ਜਾਏ ਬਣ ਹੀ ਗਿਆ ਆਲਰੇਡੀ। ਆਲਰੇਡੀ ਲੋਕਾਂ ਦੇ ਮਨ 'ਚ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਸ਼ੁਕਰ ਹੈ ਕਿਸੇ ਸਰਕਾਰ ਨੇ ਸਾਡੇ ਬਾਰੇ ਚਿੰਤਾ ਕੀਤੀ ਹੈ, ਸਾਡੇ ਬੱਚਿਆਂ ਬਾਰੇ ਚਿੰਤਾ ਕੀਤੀ ਹੈ ਔਰ ਪੰਜਾਬ ਤੋਂ ਨਸ਼ਾ ਖਤਮ ਕਰਨ ਦਾ ਪ੍ਰਯਾਸ ਕੀਤਾ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਨਾ ਔਰ ਨਾਲ ਬੇਨਤੀ ਕਰਾਂਗਾ ਕਿ ਆਓ ਸਾਰੇ ਇਕੱਠੇ ਹੋ ਕੇ ਅਸੀਂ ਸਾਰੇ ਹੀ ਪਿੰਡਾਂ ਵਿੱਚ ਜਾਈਏ, ਸਾਰੇ ਸ਼ਹਿਰਾਂ ਦੇ ਵਿੱਚ ਜਾ ਕੇ ਅਸੀਂ ਘਰ ਘਰ ਜਾ ਕੇ ਅਲਖ ਜਗਾਈਏ ਤੇ ਪੰਜਾਬੀਆਂ ਨੂੰ ਸਮਝਾਈਏ ਕਿ ਪੰਜਾਬ ਨੂੰ ਬਚਾਉਣਾ ਹੈ ਤੇ ਨਸ਼ੇ ਨੂੰ ਤਿਆਗਣਾ ਹੈ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬਾਕੀ ਮੈਂ ਫਿਰ ਇੱਕ ਵਾਰੀ ਤੁਹਾਨੂੰ ਦੱਸ ਦਵਾਂ ਕਿ ਓਵਰਆਲ ਜਿਹੜਾ ਪਲਾਨ ਆ, ਇਹ 15,000 ਦੇ ਕਰੀਬ ਜਿਹੜੇ ਸਾਡੇ ਪਿੰਡ ਦੇ ਵਾਰਡ ਬਣਦੇ ਆ ਔਰ 350 ਦੇ ਕਰੀਬ ਡੇਲੀ ਸਾਡੀਆਂ ਜਿਹੜੀਆਂ ਉਹ ਮੀਟਿੰਗਾਂ ਹੋਣਗੀਆਂ, ਉਹ ਪਿੰਡਾਂ 'ਚ ਹੋਣ, ਵਾਰਡਾਂ 'ਚ ਹੋਣ, ਚੇਤਨਾ ਫੈਲਾਉਣ ਦੀਆਂ। ਔਰ ਵੱਡੀ ਪ੍ਰਾਪਤੀ ਰਹੀ ਆ ਕਿ 86 ਦੇ ਕਰੀਬ ਨਸ਼ਾ ਤਸਕਰਾਂ ਦੇ, ਜਿਹੜੇ ਨਸ਼ਾ ਸੌਦਾਗਰਾਂ ਦੇ ਘਰ ਸੀ, ਉਹ ਪੰਜਾਬ ਨੇ ਤੇ ਬੁਲਡੋਜ਼ਰ ਚਲਾਇਆ। ਉਹ ਬੁਲਡੋਜ਼ਰ ਜਿਹੜਾ ਆ ਇੱਕ ਤਰ੍ਹਾਂ ਨਾਲ ਡਰ ਪਾਉਂਦਾ ਆ ਹੋਰ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਘਿਨਾਉਣੇ ਕੰਮਾਂ ਦੇ ਨਾਲ ਆਪਣੇ ਘਰ ਦੀ ਕੰਸਟਰਕਸ਼ਨ ਕਰਦੇ ਆ, ਪਰ ਸਮਾਜ ਦੀ ਡਿਸਕੰਸਟਰਕਸ਼ਨ ਕਰਦੇ ਆ, ਸਮਾਜ ਨੂੰ ਤੋੜਦੇ ਆ, ਸਮਾਜ ਨੂੰ ਖਤਮ ਕਰਦੇ ਆ। ਔਰ ਵੱਡੀ ਗੱਲ ਆ ਕਿ 75 ਦੇ ਕਰੀਬ ਜਿਹੜੇ ਵੱਡੀ ਮਾਤਰਾ 'ਚ ਨਸ਼ੇ ਦੇ ਸੌਦਾਗਰ ਸਰਕਾਰ ਨੇ ਫੜ ਕੇ ਜੇਲ੍ਹਾਂ 'ਚ ਦਿੱਤੇ ਆ। ਸੋ ਇਹ ਕੁਝ ਐਸੀਆਂ ਫਿਗਰਸ ਆ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਕਦੀ ਇਹਨਾਂ ਵੱਲ ਧਿਆਨ ਨਹੀਂ ਦਿੱਤਾ, ਕਦੀ ਅਵੇਸਲੇ ਰਹੇ ਆ। ਇਹਨਾਂ ਦੀਆਂ ਜਿਹੜੀਆਂ ਸਾਰੇ ਪਾਪ ਆ, ਉਹ ਆਮ ਆਦਮੀ ਪਾਰਟੀ ਤੇ ਸਾਡੀ ਸਰਕਾਰ ਧੋ ਕੇ ਇੱਕ ਰੰਗਲਾ ਤੇ ਤੰਦਰੁਸਤ ਪੰਜਾਬ ਦੇ ਸਿਰਜਣ ਦੀ ਕੋਸ਼ਿਸ਼ ਵਿੱਚ ਆ। ਇਹ ਸਾਡਾ ਪੰਜਾਬ ਦੇ ਲੋਕਾਂ ਨਾਲ ਵਾਅਦਾ ਰਿਹਾ, ਕਿਉਂਕਿ ਸਾਰੇ ਲੋਕ ਆਮ ਸਮਾਜ 'ਚ ਉਪਜੇ, ਹਰ ਇੱਕ ਨੇ ਹਰ ਤਕਲੀਫ ਦੇਖੀ ਆ। ਸੋ ਸਾਰੀਆਂ ਤਕਲੀਫਾਂ, ਸਾਰੀਆਂ ਦਰਦ ਜਿਹੜੇ ਆ, ਉਹਨਾਂ ਦੇ ਹੰਝੂ ਆ, ਉਹ ਸਾਡੀਆਂ ਅੱਖਾਂ 'ਚ ਆ, ਸਾਡੇ ਦਿਲ 'ਚ ਆ। ਸੋ ਹਰੇਕ ਚੀਜ਼ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਅੱਜ ਜਿਹੜਾ ਇਹ ਅਭਿਆਨ ਇੱਥੇ ਯੁੱਧ ਨਸ਼ਿਆਂ ਵਿਰੁੱਧ ਦਾ, ਨਸ਼ਾ ਮੁਕਤੀ ਮੋਰਚੇ ਦਾ ਪਲਾਨ ਆ, ਉਹਦੇ ਕਰਕੇ ਇੱਥੇ ਆਏ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਛਾ, ਇੱਕ ਸਵਾਲ ਪੁੱਛਣਾ ਚਾਹੁੰਦਾ, ਹੁਣ ਜਿਸ ਤਰ੍ਹਾਂ ਬਾਰਡਰ ਦੇ ਵਿੱਚ ਜਿਹੜਾ ਇਸ ਸਮੇਂ ਤਣਾਅ ਚੱਲਦਾ, ਉਹਦੇ ਕਰਕੇ ਜਿਹੜਾ ਨਸ਼ਾ ਤੁਹਾਨੂੰ ਲੱਗ ਰਿਹਾ ਕਿ ਹੁਣ ਘਟ ਜਾਏਗਾ ਜਾਂ ਬਾਰਡਰ ਪਾਰ ਤੋਂ ਨਸ਼ਾ ਇੱਥੇ ਨਹੀਂ ਆਇਆ ਕਰੇਗਾ? ਔਰ ਜਿਵੇਂ ਅੰਮ੍ਰਿਤਸਰ 'ਚ 25 ਮੌਤਾਂ ਹੋਈਆਂ ਸ਼ਰਾਬ ਦੇ ਕਾਰਨ, ਦੋ ਆਰੋਪੀ ਵੀ ਫੜੇ ਗਏ ਹੈਗੇ ਆ, ਜਿਹੜਾ ਮਤਲਬ ਜਿਹੜਾ ਦਿੱਲੀ ਤੋਂ ਲੈ ਕੇ ਆ ਰਹੇ ਸੀਗੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਸਬੰਧ ਦੇ ਵਿੱਚ ਗੱਲ ਇਹ ਬਹੁਤ ਦੁਖਦਾਈ ਆ ਕਿ ਇੰਨੀਆਂ ਮੌਤਾਂ ਹੋਈਆਂ। ਕੇਂਦਰ ਸਰਕਾਰ ਨਾਲ ਵੀ ਅਸੀਂ ਗੱਲ ਕੀਤੀ ਆ ਵੀ ਜਿਹੜਾ ਮੈਥਨੋਲ ਵਰਗਾ ਇੰਨਾ ਖਤਰਨਾਕ ਹੈ, ਉਹਦੀ ਸਪਲਾਈ ਕਿਸ ਤਰੀਕੇ ਨਾਲ ਹੋਈ ਆ, ਕਿਸ ਤਰੀਕੇ ਨਾਲ ਪੂਰਾ ਟਰੈਕ ਰਿਕਾਰਡ ਇਹਦਾ ਕੀਤਾ ਜਾ ਰਿਹਾ। ਤੋ ਇਹਨੂੰ ਲੈ ਕੇ ਨਿਰਸੰਦੇਹ ਇਹ ਸਮਾਜ ਦੇ ਲਈ ਬੜਾ ਦੁਖਦਾਈ ਆ, ਸਾਡੇ ਸਾਰਿਆਂ ਲਈ ਬੜਾ ਦੁਖਦਾਈ ਆ। ਹਰ ਇੱਕ ਵਿਅਕਤੀ ਦੀ ਉਸ ਪਰਿਵਾਰ 'ਚ ਕਿੰਨੀ ਜ਼ਰੂਰਤ ਆ, ਕਿੰਨੀ ਡਿਪੈਂਡੈਂਸੀ ਆ, ਕਿੰਨਾ ਮੋਹ ਜੁੜਿਆ ਹੁੰਦਾ। ਜ਼ਰੂਰਤ ਨਾ ਵੀ ਹੋਵੇ, ਆਮਦਨ ਨਾ ਵੀ ਹੋਵੇ, ਲੇਕਿਨ ਪਰਿਵਾਰ ਦੇ ਜੀਅ ਦਾ ਇੱਕ ਦੂਜੇ ਨਾਲ ਜਿਹੜਾ ਮੋਹ ਹੁੰਦਾ, ਉਹਦੀ ਕੋਈ ਕੀਮਤ ਨਹੀਂ ਹੋ ਸਕਦੀ। ਜਿਹੜੀ ਦੂਜੀ ਤੁਸੀਂ ਗੱਲ ਕੀਤੀ ਆ ਬਾਰਡਰ ਏਰੀਆ ਦੀ, ਨਿਰਸੰਦੇਹ ਜਦੋਂ ਤੋਂ ਇੰਡੀਆ ਪਾਕਿਸਤਾਨ ਵਾਰ ਦਾ ਮਾਹੌਲ ਜਿਹਾ ਬਣਿਆ, ਉਹਦੇ ਵਿੱਚ ਐਕਸਟਰਾ ਸਿਕਿਉਰਿਟੀ ਅਲਰਟਸ ਆ ਗਏ ਆ, ਐਕਸਟਰਾ ਵਾਚ ਜਿਹੜੀ ਸ਼ੁਰੂ ਹੋ ਗਈ ਆ। ਇੱਕਦਮ ਨਸ਼ੇ, ਜਦੋਂ ਬਾਕੀ ਚੀਜ਼ਾਂ ਸਮਗਲ ਹੋਣੋਂ ਰੁਕਦੀਆਂ ਤਾਂ ਨਸ਼ੇ ਤੇ ਵੀ ਬਹੁਤ ਵੱਡੀ ਤਾਦਾਦ 'ਚ ਵੱਡੀ ਤਰ੍ਹਾਂ ਨਾਲ ਪਾਬੰਦੀ ਜਿਹੜੀ ਹੈ ਸਾਡੇ ਸਾਹਮਣੇ ਆਈ ਹੈ।
ਕਿਉਂਕਿ ਬਾਰਡਰ ਦੇ ਜਿਹੜੇ ਜ਼ਿਲ੍ਹੇ ਹੈਗੇ ਆ, ਉੱਥੇ ਤਾਂ ਹੁਣ ਬਹੁਤ ਵੱਡੀ ਰਿਕਵਰੀਆਂ ਵੀ ਹੋਈਆਂ ਹੈ। ਕਿਲੋ ਦੇ ਹਿਸਾਬ ਨਾਲ ਜਿਹੜਾ ਉੱਥੇ ਫੜੀ ਜਾ ਰਹੀ ਹੈ।
ਇਹੋ ਹੀ ਤੇ ਤੁਹਾਨੂੰ ਨਾ ਸੀਐਮ ਸਾਹਿਬ ਦੱਸਿਆ ਹੈਗਾ ਕਿ 86 ਕਿਲੋ ਹੀਰੋਇਨ, ਮਤਲਬ ਕਿ 86 ਕਰੋੜ ਦੀ ਵੈਲਿਊ ਹੈਗੀ ਹੈ ਔਰ 86 ਕਿਲੋ ਅਗਰ ਪੰਜਾਬ 'ਚ ਆਂਦੀ, ਇੱਕ ਇੱਕ ਗ੍ਰਾਮ ਕਰਕੇ ਬਣਾਉਂਦੀ ਤੇ ਕਿੰਨੇ ਹਜ਼ਾਰਾਂ ਲੱਖਾਂ ਬੱਚਿਆਂ ਦੇ ਨਾਲ ਉਹਦਾ ਨੁਕਸਾਨ ਹੋਣਾ ਸੀ। ਇਹ ਬੜੀ ਵੱਡੀ ਇੱਕ ਸਾਡੀ ਸਰਕਾਰ ਦੀ ਉਪਲਬਧੀ ਹੈਗੀ ਹੈ ਔਰ ਪਹਿਲੀ ਵਾਰੀ ਹੋਇਆ ਕਿ ਇੰਨੀਆਂ ਵੱਡੀਆਂ ਵੱਡੀਆਂ ਖੇਪਾਂ ਜਿਹੜੀਆਂ ਫੜਨੀਆਂ ਸ਼ੁਰੂ ਹੋਈਆਂ।
ਇਹ ਬਾਰਡਰ ਪਾਰ ਤੋਂ ਹੀ ਆ ਰਹੀ ਹੈ?
ਦੇਖੋ, ਜਿੱਥੋਂ ਵੀ ਆਇਆ ਹੋਏਗਾ, ਵਟਐਵਰ it is, ਮਗਰ ਸਾਡੇ ਪੰਜਾਬ ਦੇ ਫੜਿਆ ਹੈਗਾ ਤੇ ਬਾਹਰੋਂ ਆਉਂਦਾ ਇੱਥੇ ਤਾਂ ਹੁੰਦਾ ਨਹੀਂ ਹੈਗਾ।
ਆਬਵੀਅਸਲੀ ਆ। ਇਹਦਾ ਰੂਟ ਤੇ ਹਰ ਇੱਕ ਤੁਸੀਂ ਤੇ ਜਰਨਲਿਸਟ ਹੋ, ਤੁਹਾਨੂੰ ਤਾਂ ਜ਼ਿਆਦਾ ਪਤਾ ਤੇ ਰੂਟ ਦਾ।
ਕ੍ਰਾਸਿੰਗ
ਬਾਰਡਰ ਤੋਂ ਜਿਹੜਾ ਕਿੱਦਾਂ ਰੋਕਿਆ ਜਾਏਗਾ, ਇਸ ਦੇ ਬਾਰੇ ਵੀ ਕੋਈ ਪ੍ਰਬੰਧ ਜਿਹੜਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਲਗਾਤਾਰ ਬਾਰਡਰ ਦੇ?
ਅਸੀਂ ਪਿੱਛੇ ਅਸੀਂ ਮਤਲਬ ਕਿ ਨੌ
ਕਿ ਬੀਐਸਐਫ ਨਾਲ ਜਿਹੜਾ ਕੋਆਰਡੀਨੇਸ਼ਨ ਕੀਤਾ ਜਾਂਦਾ ਹੈਗਾ ਪੰਜਾਬ
ਬੀਐਸਐਫ ਨਾਲ ਕੋਈ ਰਾਬਤਾ
ਐਂਟੀ ਡਰੋਨ ਜਿਹੜੇ ਹੈਗੇ ਨੇ, ਅਸੀਂ ਜਿਹੜਾ ਜਿੰਨਾ ਨਸ਼ਾ ਬਾਹਰੋਂ ਆ ਰਿਹਾ, ਥਰੂ ਡਰੋਨ ਆ ਰਿਹਾ, ਠੀਕ ਹੈ। ਪੰਜਾਬ ਸਰਕਾਰ ਨੇ ਪਹਿਲੀ ਵਾਰੀ ਹੈ 51 ਕਰੋੜ ਤੋਂ ਜ਼ਿਆਦਾ ਰੁਪਈਏ ਖਰਚ ਕਰਨ ਜਾ ਰਹੀ ਹੈ ਔਰ 9 ਐਂਟੀ ਡਰੋਨ ਬਾਰਡਰ ਉੱਪਰ ਲਗਾਏ ਜਾ ਰਹੇ ਨੇ ਤਾਂ ਕਿ ਕੋਈ ਵੀ ਡਰੋਨ ਨਸ਼ਾ ਲੈ ਕੇ ਇੱਥੇ ਨਾ ਆ ਸਕੇ, ਅਗਰ ਆਏ ਉੱਥੇ ਉੱਥੇ ਨੂੰ ਡਿਫਿਊਜ਼ ਕੀਤਾ ਜਾ ਸਕੇ। ਸੋ ਇਹ ਵੀ ਪਹਿਲੀ ਵਾਰੀ ਹੋਇਆ, ਸਰਕਾਰ ਨੇ ਇਹਦੀ ਚਿੰਤਾ ਕੀਤੀ ਔਰ ਬੰਦੋਬਸਤ ਕੀਤੇ ਜਾ ਰਹੇ ਨੇ। ਸਿਰਫ ਪ੍ਰਚਾਰ ਹੀ ਨਹੀਂ, ਕਿਹਾ ਹੀ ਨਹੀਂ ਜਾ ਰਿਹਾ, ਉਹਦੇ ਵਾਸਤੇ ਉਪਰਾਲੇ ਕੀਤੇ ਜਾ ਰਹੇ ਨੇ ਔਰ ਇਹ ਪਹਿਲੀ ਵਾਰੀ ਹੋਇਆ, ਬਹੁਤ ਅੱਛੇ ਰਿਜ਼ਲਟ ਆਉਣਗੇ। ਬਾਕੀ ਠੀਕ ਹੈ, ਜਿਹੜਾ ਕੰਮ ਪਹਿਲੇ ਚੱਲਦਾ ਪਿਆ, ਨਸ਼ਾ ਆ ਰਿਹਾ ਹੈਗਾ, it was routine, ਪਰ ਹੁਣ ਉਹਦੇ ਖਿਲਾਫ ਵੀ ਕੰਮ ਕਰਨਾ ਸ਼ੁਰੂ ਹੋ ਗਿਆ ਹੈਗਾ। You will see in the coming time. ਦੇਖੋ, ਤੁਸੀਂ ਖੁਦ ਸੁਣ ਰਹੇ ਸੀ ਕਿ ਸਾਰੇ ਕਹਿ ਰਹੇ ਨੇ ਕਿ ਪਿੰਡਾਂ 'ਚ ਨਸ਼ਾ ਦਾ ਹੁਣ ਲੁਕ ਛੁਪ ਕੇ ਵੇਚਦੇ ਨੇ। ਜਿਹੜੇ ਪਹਿਲਾਂ ਚੌਂਕਾਂ 'ਚ ਖੜ੍ਹੇ ਹੋ ਕੇ ਵੇਚਦੇ ਸੀ ਨਾ, ਹੁਣ ਲੁਕ ਛੁਪ ਕੇ ਵੇਚਦੇ ਨੇ। ਉਹ ਵੀ ਟਾਈਮ ਹੈਗਾ ਜਦੋਂ ਲੁਕ ਛੁਪ ਕੇ ਵੀ ਨਹੀਂ ਵੇਚ ਪਾਉਣਗੇ। You rest ਸ਼ੋਰ, ਸਾਡੀ ਸਰਕਾਰ ਜਿਹੜੀ ਹੈਗੀ ਬਿਲਕੁਲ ਨਸ਼ਾ ਖਤਮ ਕਰਕੇ ਛੱਡਣਾ। ਤੁਹਾਨੂੰ ਕਹਿ ਰਹੇ ਸੀ ਨਾ ਕਿ ਅਸੀਂ ਵਿਨਾਸ਼ ਕਰਾਂਗੇ ਤਾਂ ਹੀ ਅੱਗੋਂ ਆਉਣ ਵਾਲੇ ਸਮੇਂ 'ਚ ਨਸ਼ਾ ਪੈਦਾ ਨਹੀਂ ਹੋਏਗਾ।
ਮਿਥਨੋਇਲ ਨੂੰ ਕਿਵੇਂ ਰੋਕਿਆ ਜਾਏਗਾ? ਜਿਵੇਂ ਨਕਲੀ ਸ਼ਰਾਬ ਬਣਾਉਣ ਨੂੰ ਨਕਲੀ ਬਹਾਨੇ ਲਗਾ ਕੇ ਜਾਂ ਕਹਿੰਦੇ ਸਾਬਣ ਜਾਂ ਕਿਸੇ ਹੋਰ ਚੀਜ਼ ਨੂੰ ਉਹਨੂੰ ਯੂਜ਼ ਕਰਨ ਲਈ ਮਿਥਨੋਇਲ ਮੰਗਾਇਆ ਗਿਆ।
ਦੇਖੋ, ਇਹ ਤੇ ਜਿਵੇਂ ਕਿਹਾ ਬਾਲੀ ਸਾਹਿਬ ਨੇ ਕਿਹਾ ਹੈਗਾ, ਬਹੁਤ ਹੀ ਮਾੜੀ ਗੱਲ ਹੈਗੀ ਹੈ ਕਿ ਦੇਖੋ, ਆਪਣੇ ਸੈਲਫ ਇੰਟਰਸਟ ਵਾਸਤੇ ਕਦੇ ਵੀ ਕਿਸੇ ਚੀਜ਼ ਨੂੰ ਐਦਾਂ ਨਾ ਇਸਤੇਮਾਲ ਕਰੋ ਕਿ ਲੋਕਾਂ ਦੀਆਂ ਜਾਨਾਂ ਚਲੀ ਜਾਣ। ਕੋਈ ਜੋ ਹਰ ਚੀਜ਼ ਕਿਸੇ ਨਾ ਕਿਸੇ ਚੀਜ਼ ਵਾਸਤੇ ਬਣੀ ਹੁੰਦੀ ਹੈ, ਉਹ ਸ਼ਰਾਬ ਵਾਸਤੇ ਨਹੀਂ ਸੀ ਬਣਿਆ। ਜਿਹੜਾ ਮਸਲਾ ਹੈਗਾ ਸੀ, ਉਹਨਾਂ ਨੇ ਉਹਨੂੰ ਪੈਸੇ ਕਮਾਉਣ ਵਾਸਤੇ, ਜ਼ਿਆਦਾ ਪੈਸੇ ਕਮਾਉਣ ਵਾਸਤੇ ਉਹਨੂੰ ਯੂਜ਼ ਕਰਕੇ ਇੱਕ ਜ਼ਹਿਰੀਲੀ ਸ਼ਰਾਬ ਪੈਦਾ ਕਰ ਦਿੱਤੀ ਔਰ ਲੋਕਾਂ ਨੂੰ ਉਹਨਾਂ ਦਿੱਤੀ, ਜਿਹਦੇ ਨਾਲ ਲੋਕੀ ਜਾਨੀ ਚਲੇ ਗਏ। ਬੜਾ ਸਹੀ ਕਿਹਾ ਕਿ ਘਰ 'ਚ ਇੱਕ ਮੋਢੀ ਹੁੰਦਾ ਜੋ ਪਰਿਵਾਰ ਚਲਾਉਂਦਾ ਹੈਗਾ, ਉਹ ਮੋਢੀ ਖਤਮ ਹੋ ਗਏ। ਦੇਖੋ ਕਿੰਨਾ ਵੱਡਾ ਪਰਿਵਾਰ ਬਰਬਾਦ ਹੋ ਗਏ ਨੇ ਔਰ ਸਰਕਾਰ ਦੀ ਉਪਲਬਧੀ ਇੱਕ ਉਹਨਾਂ ਨੇ ਇਮੀਡੀਏਟਲੀ ਸਾਰਿਆਂ ਨੂੰ ਪਕੜ ਲਿਆ ਗਿਆ ਔਰ ਕਿਹਾ ਕਿ ਤੁਹਾਨੂੰ ਸਖਤ ਸਖਤ ਸਜ਼ਾ ਉਹਨਾਂ ਨੂੰ ਦਿੱਤੀ ਜਾਏਗੀ, ਕਿਉਂਕਿ ਜਿਹੜਾ ਆਦਮੀ ਇਨਸਾਨੀ ਨਾਲ ਜ਼ਿੰਦਗੀ ਨਾਲ ਖਿਲਵਾੜ ਕਰਦਾ, ਉਹਨੂੰ ਨਹੀਂ ਬਖਸ਼ਿਆ ਜਾਏਗਾ। ਇਸ ਕਰਕੇ ਇਹ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਕਿ ਉਹ ਵੀ ਬੁਰਾਈ ਖਤਮ ਹੋਏਗੀ।
ਸੀਐਮ ਸਾਹਿਬ ਨੇ ਪਿੱਛੇ ਕਿਹਾ ਸੀਗਾ ਪ੍ਰੈਸ ਕਾਨਫਰੰਸ ਕਰਕੇ, ਜਿਹੜੇ ਰਾਜਪਾਲ ਸੀਗੇ, ਕਿ ਪੰਜਾਬ ਨੂੰ ਸਪੈਸ਼ਲ ਪੈਕੇਜ ਦਿੱਤਾ ਜਾਣਾ ਚਾਹੀਦਾ ਸੈਂਟਰ ਸਰਕਾਰ ਨੂੰ। ਉਹ ਲੱਗ ਰਿਹਾ ਕਿ ਮਿਲ ਰਿਹਾ?
ਦੇਖੋ, ਕੇਂਦਰ ਸਰਕਾਰ ਤੇ ਵੈਸੇ ਤੁਸੀਂ ਦੇਖਦੇ ਹੋ, ਸਾਰੇ ਜਾਣਦੇ ਹੋ ਕਿ ਸਾਨੂੰ ਲਗਾਤਾਰ ਪਿਛਲੇ ਸਮੇਂ ਤੋਂ ਸਾਡੇ ਨਾਲ ਵਿਤਕਰਾ ਕਰਦੀ ਆ ਰਹੀ ਹੈ। ਸਾਡੇ ਕਿਸੇ ਵੀ ਜਿੱਥੇ ਸਾਡੀ ਖੁਸ਼ਹਾਲੀ ਹੁੰਦੀ ਹੈ, ਉੱਥੇ ਰੁਕਾਵਟ ਪਾਉਂਦੀ ਹੈ। ਸੋ ਇਸ ਕਰਕੇ ਅਸੀਂ ਆਪਣੀ ਮੰਗ ਕਰ ਰਹੇ ਹਾਂ, ਕਿਉਂਕਿ ਹੁਣ ਜਿਹੜਾ ਸਾਡਾ ਖਰਚਾ ਵੀ ਹੋਇਆ ਹੈਗਾ ਪੰਜਾਬ ਦੇ ਵਿੱਚ, ਦੇਖੋ ਜਿਹੜੀ ਵਾਰ ਹੋਈ ਹੈਗੀ ਹੈ, ਸਾਡੇ ਬਹੁਤ ਸਾਰੇ ਐਕਸਟਰਾ ਖਰਚਾ ਹੋਏ ਨੇ। ਸੋ ਅਸੀਂ ਚਾਹਾਂਗੇ ਸਾਨੂੰ ਕੇਂਦਰ ਸਰਕਾਰ ਪੈਕੇਜ ਦੇਵੇ, ਪਰ ਦੁੱਖ ਨਾਲ ਕਹਿਣਾ ਪੈਂਦਾ, ਸਾਡਾ ਜਿਹੜਾ 8-9 ਹਜ਼ਾਰ ਕਰੋੜ ਵੀ ਆਪਣਾ ਬਣਦਾ ਆਰਡੀਐਫ, ਉਹ ਵੀ ਨਹੀਂ ਦੇ ਰਹੇ ਹੈਗੇ, ਤਾਂ ਸਾਨੂੰ ਵਾਧੂ ਪੈਕੇਜ ਕੀ ਦੇਣਾ?
ਜਿਹੜਾ ਬਣਦਾ ਨਾਲੇ ਵੇਖਦੇ ਆ, ਹੁਣੇ ਹੀ ਉਹ ਸੁਨੀਲ ਜਾਖੜ ਸਾਹਿਬ ਨੇ ਵੀ ਮੰਗਿਆ, ਬਿੱਟੂ ਸਾਹਿਬ ਵੀ ਲੱਗੇ ਹੋਏ।
ਭਲਾ ਮਿਲਦਾ।
ਦੇਖਦੇ ਆ ਪੰਜਾਬ ਦਾ ਮੋਹ ਕਿੰਨਾ ਕੁ, ਕਿੰਨਾ ਕੁ ਪੈਕੇਜ ਲੈ ਕੇ ਆਉਂਦੇ ਆ।
ਅੱਛਾ, ਪਾਣੀ।